ਤੁਹਾਡੇ ਦਾੜਾ ਸਾਹਿਬ ਨੂੰ ਲੈ ਕੇ ਉਹ ਬਹੁਤ ਇਲਜ਼ਾਮ ਲੱਗਦੇ।
ਮੈਂ ਰੰਗਦਾ ਹਾਂ ਜੀ, ਰੰਗਦੇ ਹਾਂ ਜੀ।
ਦਾੜਾ ਸਾਹਿਬ ਰੰਗਦੇ ਹੋ ਤੁਸੀਂ? ਤੇ ਫਿਰ ਇਹ ਗਲਤ ਨਹੀਂ ਹੈ?
ਗਲਤ ਹੈ ਜੀ, ਚਲੋ ਕੋਈ ਨਹੀਂ, ਹਟ ਜਾਂਗੇ। ਝੂਠ ਕੀ ਹੈ, ਮੈਂ ਕਿਉਂ ਝੂਠ ਬੋਲਾਂ?
ਹੂੰ।
ਮੈਂ ਨਹੀਂ ਝੂਠ ਬੋਲਦਾ, ਮੈਂ ਹਟ ਜਾਊਂਗਾ ਜੀ, ਛੱਡ ਦੂੰਗਾ।
ਕੱਲ ਨੂੰ ਤਲਬ ਵੀ ਕੀਤਾ ਜਾ।
ਬੀਤੇ ਦਿਨ ਹੀ Mp ਭਾਈ ਸਰਬਜੀਤ ਸਿੰਘ ਖਾਲਸਾ ਦੀ ਇੱਕ ਇੰਟਰਵਿਊ ਹੋਈ, ਜਿਸ ਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਆਪਣਾ ਦਾੜਾ ਰੰਗਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਮੈਂ ਆਪਣਾ ਦਾੜਾ ਰੰਗਦਾ ਹਾਂ ਤੇ ਮੈਂ ਇਹ ਦਾੜਾ ਰੰਗਣਾ ਹੁਣ ਬੰਦ ਕਰ ਦੇਵਾਂਗਾ ਕਿਉਂਕਿ ਇਹ ਗਲਤ ਹੈਗਾ। ਇਹ ਗਲਤੀ ਹੈ ਜਿਹੜੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਮੰਨ ਵੀ ਲਈ ਹੈ ਕਿ ਮੈਂ ਦਾੜਾ ਆਪਣਾ ਰੰਗਦਾ ਹਾਂ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਜੇਕਰ ਅੰਮ੍ਰਿਤ ਛਕ ਲਿਆ ਜਾਵੇ ਤਾਂ ਉਸ ਤੋਂ ਬਾਅਦ ਦਾੜਾ ਰੰਗਣਾ ਸਹੀ ਹੈ ਜਾਂ ਗਲਤ ਆ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਬਾਕੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਉਹਨਾਂ ਦੀ ਸਪੋਰਟ ਵੀ ਕਰਦੇ ਪਏ ਨੇ, ਜਿਵੇਂ ਕੁਝ ਕੁ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ, ਜਿਹਦੇ ਵਿੱਚ ਉਹਨਾਂ ਲਿਖਿਆ ਕਿ ਇਸ ਬੋਲੋ ਭਾਵੇਂ ਸਿਰ ਲੈ ਜਾਵੇ, ਮੁਬਾਰਕਾਂ ਵੀਰ ਸਰਬਜੀਤ ਸਿੰਘ ਖਾਲਸਾ ਸੱਚ ਬੋਲਿਆ। ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਬੀਬੀ ਜਗੀਰ ਕੌਰ ਨੂੰ ਵੀ ਪੁੱਛ ਲਵੋ, ਉਹ ਵੀ ਹਜੇ ਤੱਕ ਭਰਵੱਟੇ ਮਨਾਉਂਦੀ ਪਈ ਹੈਗੀ। ਤੇ ਬਾਕੀ ਤੁਸੀਂ ਹੋਰ ਵੀ ਕਮੈਂਟ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਇਸ ਗੱਲ ਬਾਰੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।